ਤੁਸੀਂ ਅੱਜ ਤੱਕ ਫਲਾਈਟ ਰਾਹੀਂ ਵਿਦੇਸ਼ ਯਾਤਰਾ ਕੀਤੀ ਹੋਵੇਗੀ, ਪਰ ਕੀ ਤੁਸੀਂ ਕਦੇ ਸੋਚਿਆ ਸੀ ਕਿ ਭਾਰਤ ਤੋਂ ਵੀ ਇੱਕ ਕਰੂਜ਼ ਸੇਵਾ ਸ਼ੁਰੂ ਕੀਤੀ ਜਾਵੇਗੀ, ਜਿਸ ਦੀ ਮਦਦ ਨਾਲ ਤੁਸੀਂ ਵਿਦੇਸ਼ ਜਾ ਸਕੋਗੇ? ਜੀ ਹਾਂ, ਜਲਦੀ ਹੀ ਭਾਰਤ ਦੇ ਲੋਕ ਕਰੂਜ਼ ਰਾਹੀਂ ਦੁਬਈ ਅਤੇ ਦੁਬਈ ਤੋਂ ਭਾਰਤ ਦੀ ਯਾਤਰਾ ਕਰ ਸਕਣਗੇ। ਤੁਹਾਨੂੰ ਦੱਸ ਦਈਏ ਕਿ ਪ੍ਰਵਾਸੀਆਂ ਦੀ ਮੰਗਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੇਂਦਰ ਨੇ ਬੇਪੋਰ ਕੋਚੀ ਦੁਬਈ ਕਰੂਜ਼ ਸ਼ਿਪ ਸੇਵਾ ਦੇ ਪ੍ਰਸਤਾਵ ਨੂੰ ਹਰੀ ਝੰਡੀ ਦੇ ਦਿੱਤੀ ਹੈ। ਅਜਿਹੇ ਰੂਟ ਦੀ ਲੋੜ ਜ਼ਿਆਦਾ ਕੀਮਤ ਦੇ ਕਾਰਨ ਦੱਸੀ ਗਈ ਸੀ, ਜੋ ਪ੍ਰਵਾਸੀਆਂ ਅਤੇ ਸੈਲਾਨੀਆਂ ਨੂੰ ਖਰਾਬ ਮੌਸਮ ਦੌਰਾਨ ਭਰਨੀ ਪੈਂਦੀ ਹੈ। ਆਓ ਤੁਹਾਨੂੰ ਦੱਸਦੇ ਹਾਂ ਕਿ ਇਸ ਕਰੂਜ਼ ਸਰਵਿਸ ਬਾਰੇ। ਕੋਝੀਕੋਡ ਦੇ ਬੇਪੁਰ ਤੋਂ ਦੁਬਈ ਵਾਇਆ ਕੋਚੀ ਤੱਕ ਦਾ ਰਸਤਾ 4000 ਕਿਲੋਮੀਟਰ ਹੈ। ਇਸ ਵਿੱਚ ਤੁਹਾਨੂੰ ਹਵਾਈ ਜਹਾਜ਼ ਨਾਲੋਂ ਇੱਕ ਤਿਹਾਈ ਕਿਰਾਇਆ ਦੇਣਾ ਪਵੇਗਾ ਤੇ ਸਮੁੰਦਰ ਤੇ ਇਸ ਦੇ ਸੁੰਦਰ ਨਜ਼ਾਰਿਆਂ ਦਾ ਆਨੰਦ ਵੀ ਮਿਲੇਗਾ। ਰਿਪੋਰਟਾਂ ਮੁਤਾਬਕ ਇਸ ਰੂਟ ਨੂੰ ਕੇਂਦਰ ਸਰਕਾਰ ਨੇ ਸੰਸਦ ਦੇ ਸਵਾਲ ਜਵਾਬ ਸੈਸ਼ਨ ਦੌਰਾਨ ਮਨਜ਼ੂਰੀ ਦਿੱਤੀ ਸੀ। ਯਾਤਰੀਆਂ ਨੂੰ ਸਮਾਨ ਦੀ ਮਾਤਰਾ ਤੋਂ 3 ਗੁਣਾ ਭਾਵ 200 ਕਿਲੋਗ੍ਰਾਮ ਤੱਕ ਸਿਰਫ ਇੱਕ ਤਿਹਾਈ ਕੀਮਤ ਤੇ, ਜੋ ਕਿ ਇੱਕ ਤਰਫਾ ਟਿਕਟ ਲਈ ਲਗਭਗ 10,000 ਰੁਪਏ ਤੋਂ 15,000 ਰੁਪਏ ਤੱਕ ਲਿਜਾਣ ਦੀ ਇਜਾਜ਼ਤ ਹੋਵੇਗੀ। ਇਹ ਸੇਵਾ ਕਾਰਗੋ ਕੰਪਨੀਆਂ ਦੇ ਸਹਿਯੋਗ ਨਾਲ ਸ਼ੁਰੂ ਹੋਵੇਗੀ ਅਤੇ ਜਹਾਜ਼ ਵਿੱਚ 1250 ਲੋਕਾਂ ਦੇ ਬੈਠਣ ਦੀ ਸਮਰੱਥਾ ਹੋਵੇਗੀ। ਇੰਡੀਅਨ ਐਸੋਸੀਏਸ਼ਨ ਸ਼ਾਰਜਾ ਦੇ ਪ੍ਰਧਾਨ ਵਾਈਏ ਰਹੀਮ ਮੁਤਾਬਕ ਜਹਾਜ਼ ਨੂੰ ਕੇਰਲ ਪਹੁੰਚਣ 'ਚ ਕਰੀਬ 3 ਦਿਨ ਲੱਗਣਗੇ। ਸਮੁੰਦਰ ਰਾਹੀਂ ਇਹ ਸਫ਼ਰ ਆਪਣੇ ਆਪ ਵਿੱਚ ਇੱਕ ਚੰਗਾ ਤਜਰਬਾ ਸਾਬਿਤ ਹੋਵੇਗਾ ਤੇ ਇਸ ਦੌਰਾਨ ਕਰੂਜ਼ ਵਿੱਚ ਕਈ ਸਹੂਲਤਾਂ ਮਿਲਣਗੀਆਂ। ਰਿਪੋਰਟ ਮੁਤਾਬਕ ਦਸੰਬਰ 'ਚ ਸਕੂਲ ਦੀਆਂ ਛੁੱਟੀਆਂ ਤੋਂ ਪਹਿਲਾਂ ਸੇਵਾ ਸ਼ੁਰੂ ਕਰਨ ਦੀ ਯੋਜਨਾ ਤੇ ਵਿਚਾਰ ਕੀਤਾ ਜਾ ਰਿਹਾ ਹੈ। ਮਨਜ਼ੂਰੀ ਮਿਲਣ ਤੋਂ ਬਾਅਦ ਜਹਾਜ਼ ਕੇਰਲ ਦੇ ਦੋ ਸ਼ਹਿਰਾਂ ਕੋਚੀ ਅਤੇ ਬੇਪੋਰ ਦਾ ਦੌਰਾ ਕਰੇਗਾ। ਦਿੱਲੀ ਤੋਂ ਦੁਬਈ ਦੀ ਫਲਾਈਟ ਦਾ ਖਰਚਾ 12 ਤੋਂ 15 ਹਜ਼ਾਰ ਰੁਪਏ ਦੇ ਵਿਚਕਾਰ ਰਹਿੰਦਾ ਹੈ ਅਤੇ ਜੇਕਰ ਪੀਕ ਸੀਜ਼ਨ ਦੀ ਗੱਲ ਕਰੀਏ ਤਾਂ ਇੱਥੋਂ ਦੁਬਈ ਦਾ ਕਿਰਾਇਆ ਵੀ ਉਸ ਸਮੇਂ ਦੌਰਾਨ 20,000 ਰੁਪਏ ਤੱਕ ਪਹੁੰਚ ਜਾਂਦਾ ਹੈ। ਹਾਲਾਂਕਿ ਇਕਨੋਮਿਕ ਕਲਾਸ ਦੇ ਕਿਰਾਏ ਥੋੜ੍ਹੇ ਘੱਟ ਨੇ।